ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਚੌਦਾਂ ਜਨਵਰੀ ਨੂੰ ਮਾਘ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ। ਚੌਦਾਂ ਜਨਵਰੀ ਨੂੰ ਮਾਘੀ ਦਾ ਤਿਉਹਾਰ ਹੈ ਅਤੇ ਮਾਘੀ ਤੋਂ ਪਹਿਲਾਂ, ਮਾਘ ਦੇ ਮਹੀਨੇ ਤੋਂ ਪਹਿਲਾਂ ਗਿਆਰਾਂ ਤਰੀਕ ਦੀ ਮੱਸਿਆ ਵਿੱਚ ਬਾਰਾਂ ਦਾ ਦਿਨ ਛੱਡ ਕੇ ਤੇਰਾਂ ਤਰੀਕ ਦੀ ਲੋਹੜੀ ਆ, ਲੋਹੜੀ ਦਾ ਤਿਉਹਾਰ ਆ। ਤਾਂ ਇਹ ਜੋ ਤਿੰਨ ਦਿਨ ਆ ਨਾ, ਗਿਆਰਾਂ, ਬਾਰਾਂ, ਤੇਰਾਂ, ਆਪਾਂ ਇਹ ਤਿੰਨ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ, ਗੁਰਬਾਣੀ ਦਾ ਪਾਠ ਕਰਨਾ, ਸ਼ਬਦ ਜਾਪ ਕਰਨਾ ਅਤੇ ਗੁਰੂ ਤੋਂ ਦਾਤ ਮੰਗਣੀ ਆ ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਵੇਲੇ ਦੇ ਨੇਮ ਦੀ। ਕਿਉਂਕਿ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤਿੰਨ ਦਿਨਾਂ ਬਾਅਦ ਮਾਘ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਮਹਾਂਪੁਰਖ ਜੀ ਕਹਿੰਦੇ ਮਾਘ ਦੇ ਮਹੀਨੇ ਦੇ ਵਿੱਚ ਕੀਤਾ ਹੋਇਆ ਪਾਠ, ਪੂਜਾ, ਦਾਨ, ਪੁੰਨ, ਸੇਵਾ, ਉਹਦਾ ਬਾਰਾਂ ਗੁਣਾ ਫਲ ਮਿਲਦਾ ਹੈ। ਭਾਵ ਕਿ ਇੱਕ ਪਾਠ ਕੀਤਾ, ਬਾਰਾਂ ਪਾਠ ਕਰਨ ਜਿੰਨਾ ਫਲ ਮਿਲ ਗਿਆ। ਇੱਕ ਦਿਨ ਦਾ ਅੰਮ੍ਰਿਤ ਵੇਲਾ, ਬਾਰਾਂ ਦਿਨ ਦੇ ਅੰਮ੍ਰਿਤ ਵੇਲੇ ਦਾ ਫਲ, ਭਾਵ ਕਿ ਹਰ ਇੱਕ ਚੰਗੇ ਕਰਮ ਦਾ ਸਾਨੂੰ ਬਾਰਾਂ ਗੁਣਾ ਵੱਧ ਫਲ ਮਿਲਣਾ ਹੈ। ਤਾਂ ਇਹ ਜੋ ਮਾਘ ਦਾ ਮਹੀਨਾ ਹੈ, ਇਹਦਾ ਇੱਕ ਪਲ, ਇੱਕ ਛਿਨ ਵੀ ਆਪਾਂ ਬਿਰਥਾ ਨਹੀਂ ਜਾਣ ਦੇਣਾ। ਮਾਘ ਦੇ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ ਹੈ, ਵੱਧ ਤੋਂ ਵੱਧ ਨਾਮ ਜਪਣਾ ਹੈ, waheguru simran ਕਰਨਾ, ਗੁਰਬਾਣੀ ਦਾ ਪਾਠ ਕਰਨਾ, ਗੁਰੂ ਘਰੇ ਜਾ ਕੇ ਸੇਵਾ ਕਰਨੀ। ਭਾਵ ਕਿ ਮਾਘ ਦੇ ਮਹੀਨੇ ਦੇ ਵਿੱਚ ਅਸੀਂ ਆਪਣੇ ਗੁਰੂ ਨੂੰ ਰਿਝਾਉਣਾ ਹੈ, ਗੁਰੂ ਦੀ ਖੁਸ਼ੀ, ਗੁਰੂ ਦੀ ਬਰਕਤ ਹਾਸਲ ਕਰਨੀ ਆ। ਜਿਵੇਂ ਵੀ ਕਰ ਸਕਦੇ ਹੋਈਏ, ਜਿਹੜਾ ਪਾਠ ਕਰ ਸਕੋ ਉਹੀ ਪਾਠ ਕਰ ਲੈਣਾ, ਜਿਸ ਸ਼ਬਦ ਦਾ ਜਾਪ ਕਰ ਸਕਦੇ ਆ ਉਹ ਸ਼ਬਦ ਦਾ ਜਾਪ ਕਰਨਾ। ਪਰ ਮਾਘ ਦੇ ਮਹੀਨੇ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦੇਣਾ। ਖਾਸ ਕਰਕੇ ਅੰਮ੍ਰਿਤ ਵੇਲਾ ਤਾਂ ਬਿਲਕੁਲ ਮਿਸ ਨਹੀਂ ਹੋਣ ਦੇਣਾ, ਇੱਕ ਦਿਨ ਦਾ ਵੀ ਨਾਗਾ ਨਹੀਂ ਪੈਣ ਦੇਣਾ। ਲਗਾਤਾਰ ਅੰਮ੍ਰਿਤ ਵੇਲੇ ਉੱਠਣਾ ਹੈ। ਪਰ ਆਪਾਂ ਅੰਮ੍ਰਿਤ ਵੇਲੇ ਤਾਂ ਹੀ ਉੱਠਾਂਗੇ ਨਾ ਜੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਹੋਵੇਗੀ, ਜੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ ਸਾਡੇ ਉੱਤੇ। ਤਾਂ ਇਹ ਜੋ ਤਿੰਨ ਦਿਨ ਆ ਨਾ, ਆਪਾਂ ਇਹ ਤਿੰਨ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਗੁਰੂ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਜੇਕਰ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਵੱਡੇ ਭਾਗਾਂ ਵਾਲੇ ਹੋ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੋ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਇਹ ਕਿਰਪਾ ਸਦਾ ਹੀ ਮੇਰੇ ਤੇ ਬਣਾਈ ਰੱਖਣੀ। ਪਰ ਜੇਕਰ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਦੇ, ਨਾਮ ਨਹੀਂ ਜਪਦੇ, ਤਾਂ ਇਹ ਤਿੰਨ ਦਿਨ ਪੂਰੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਉੱਠਦਿਆਂ ਸਾਰ japji sahib ਜੀ ਦੀ ਬਾਣੀ ਪੜ੍ਹ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ, ਵਾਹਿਗੁਰੂ ਵਾਹਿਗੁਰੂ ਜਪ ਲਓ। ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕੀ ਕਰਨੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ। ਤੇ ਇੱਥੇ ਮਹਾਂਪੁਰਖਾਂ ਦੀ ਦੱਸੀ ਹੋਈ ਜੁਗਤ ਜੇਕਰ ਆਪਾਂ ਅਪਣਾ ਲਈਏ, ਜਿਹੜੇ ਭੈਣ ਭਰਾ ਕਹਿੰਦੇ ਵੀ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ, ਜਦੋਂ ਹੀ ਗੁਰਬਾਣੀ ਦਾ ਪਾਠ ਕਰਨ ਬੈਠਦੇ ਹਾਂ ਮਨ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਇਹ ਤਿੰਨ ਦਿਨ ਆ ਨਾ ਜੋ, ਇਹ ਤਿੰਨਾਂ ਦਿਨਾਂ ਦੇ ਵਿੱਚ ਇੱਕ ਸਮਾਂ ਸੈੱਟ ਕਰ ਲਈਏ। ਭਾਵੇਂ ਸਵੇਰ ਦਾ ਵੇਲਾ ਜਦੋਂ ਉੱਠਦੇ ਹੋ, ਭਾਵੇਂ ਤੁਸੀਂ ਛੇ ਵਜੇ ਉੱਠਦੇ ਹੋ, ਸੱਤ ਵਜੇ ਉੱਠਦੇ ਹੋ, ਅੱਠ ਵਜੇ ਉੱਠਦੇ ਹੋ, ਉਹ ਸਮਾਂ ਸੈੱਟ ਕਰ ਲਓ, ਭਾਵੇਂ ਦੁਪਹਿਰ ਦਾ ਸਮਾਂ ਸੈੱਟ ਕਰ ਲਓ। ਉਸ ਸਮੇਂ ਦੇ ਵਿੱਚ ਪੰਜ japji sahib ਜੀ ਦੇ ਪਾਠ ਕਰਕੇ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰ ਲਓ, ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਤਰਲਾ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਬਾਣੀ ਦੀ ਭੇਟਾ ਰੱਖ ਕੇ ਅਰਜੀ ਲਾਉਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਪਿਛਲੇ ਕੀਤੇ ਸਾਰੇ ਗੁਨਾਹ ਬਖਸ਼ ਲਓ, ਮੇਰੀਆਂ ਭੁੱਲਾਂ ਬਖਸ਼ ਲਓ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ। ਜੇ ਅੰਮ੍ਰਿਤ ਵੇਲੇ ਦੀ ਦਾਤ ਸਾਨੂੰ ਮਿਲ ਗਈ ਤਾਂ ਫਿਰ ਹੋਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਤੇ ਇਹ ਆਪਾਂ ਅੰਮ੍ਰਿਤ ਵੇਲੇ ਦੀ ਦਾਤ ਮਾਘ ਦੇ ਮਹੀਨੇ ਤੋਂ ਹੀ, ਮਾਘ ਦੇ ਮਹੀਨੇ ਤੋਂ ਪਹਿਲਾਂ ਹੀ ਮੰਗੀਏ, ਕਿਉਂਕਿ ਮਾਘ ਦਾ ਪੂਰਾ ਮਹੀਨਾ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ। ਮਾਘ ਦੇ ਮਹੀਨੇ ਦੇ ਵਿੱਚ ਹੀ ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਗੁਰਬਾਣੀ ਦੇ ਪਾਠ ਸ਼ੁਰੂ ਕਰ ਲਈਏ, ਸ਼ਬਦ ਜਾਪ ਸ਼ੁਰੂ ਕਰ ਲਈਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਵੀ ਅੰਮ੍ਰਿਤ ਵੇਲੇ ਦੀ ਹੀ ਦਾਤ ਮੰਗਣੀ। ਸੋ ਕਹਿਣ ਦਾ ਭਾਵ ਇਹ ਆ ਕਿ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਇਹੋ ਹੋਵੇ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਜੇ ਮਾਲਕ ਨੇ ਤੁਹਾਡੇ ਤੇ ਕਿਰਪਾ ਕੀਤੀ ਆ ਤਾਂ ਤੁਸੀਂ ਅੱਗੋਂ ਇੱਕ ਦੋ ਜੀਆਂ ਨੂੰ ਹੋਰ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਆ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਜੀ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਬੜੇ ਪੁੰਨ ਦਾ ਕੰਮ ਆ, ਬਹੁਤ ਵੱਡਾ ਚੰਗਾ ਕਰਮ ਬਣਦਾ ਏ। ਤੇ ਫਿਰ ਆਪਾਂ ਇਹ ਚੰਗਾ ਕਰਮ ਵੀ ਕਮਾਉਣਾ ਹੈ, ਆਪ ਵੀ ਉੱਠਣਾ ਹੈ ਅਤੇ ਪਰਿਵਾਰ ਦੇ ਜੀਆਂ ਨੂੰ, ਖਾਸ ਕਰਕੇ ਜੇ ਸਾਡੇ ਬੱਚੇ ਨੇ, ਉਹਨਾਂ ਨੂੰ ਵੀ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਕੇ ਨਾਮ ਜਪਾਉਣਾ ਹੈ। ਅੰਮ੍ਰਿਤ ਵੇਲੇ ਦਾ ਇੱਕ ਮਿੰਟ, ਇੱਕ ਪਲ ਵੀ ਸੰਭਾਲ ਲਿਆ ਤਾਂ ਪਤਾ ਨਹੀਂ ਸਾਡੇ ਉੱਤੇ ਕਿੰਨੀ ਕਿਰਪਾ ਹੋ ਜਾਣੀ ਆ। ਮਹਾਂਪੁਰਖ ਜੀ ਕਹਿੰਦੇ ਜੋ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਆ, ਸਮਝੋ ਉਹਨਾਂ ਦੇ ਲੇਖ, ਉਹਨਾਂ ਦੇ ਕਰਮ ਸਾਫ਼ ਹੋ ਰਹੇ ਨੇ। ਉਹਨਾਂ ਦੇ ਮੱਥੇ ਦੇ ਜਿਹੜੇ ਕਾਲੇ ਲੇਖ ਨੇ, ਮਾੜੇ ਕਰਮ ਨੇ, ਉਹ ਮਿਟ ਰਹੇ ਨੇ। ਤਾਂ ਫਿਰ ਆਪਾਂ ਆਪ ਵੀ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ ਹੈ, ਬੱਚਿਆਂ ਨੂੰ ਵੀ ਜ਼ਰੂਰ ਉਠਾਉਣਾ ਹੈ। ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰ ਲੈਣਾ। ਮਾਘ ਦੇ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੇ ਲਈ ਇਹ ਤਿੰਨ ਦਿਨ ਪਹਿਲਾਂ ਸੰਭਾਲੋ। ਤਿੰਨ ਦਿਨ ਨਾਮ ਜਪ ਜਪ ਕੇ guru ਨੂੰ ਮਨਾਉਣਾ ਹੈ, guru ਨੂੰ ਰਿਝਾਉਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਰੋ। ਜਦੋਂ ਵੀ ਸਮਾਂ ਮਿਲਦਾ, ਸਵੇਰ ਵੇਲੇ, ਦੁਪਹਿਰ ਵੇਲੇ, ਸ਼ਾਮ ਵੇਲੇ japji sahib ਜੀ ਦੀ ਬਾਣੀ ਪੜ੍ਹ ਲਓ, ਮੂਲ ਮੰਤਰ ਜੀ ਦੇ ਜਾਪ ਕਰੀ ਜਾਓ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹੀ ਜਾਓ। ਪਰ ਬੇਨਤੀ ਇੱਕੋ ਹੀ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਹੋ ਸਕਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਤਿੰਨ ਦਿਨਾਂ ਦੇ ਵਿੱਚ ਸਾਡੇ ਉੱਤੇ ਤਰਸ ਕਰ ਲੈਣ, ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦੇਣ, ਨਾਮ ਦੀ ਦਾਤ ਪਾ ਦੇਣ। ਤਾਂ ਦੇਖਣਾ ਇਹੋ ਦਾਤ ਮਿਲਣ ਦੀ ਦੇਰ ਆ, ਫਿਰ ਸਭ ਮਨ ਦੀਆਂ ਇੱਛਾਵਾਂ, ਮਨ ਦੀ ਜੋ ਵੀ ਭੁੱਖ ਆ ਨਾ, ਉਹ ਖਤਮ ਹੋ ਜਾਵੇਗੀ, ਕਿਉਂਕਿ ਨਾਮ ਦੇ ਨਾਲ ਹੀ ਰੱਜ ਆਉਣਾ ਹੈ। ਜਿੰਨੀ ਦੇਰ ਤੱਕ ਸਾਡੇ ਪੱਲੇ ਨਾਮ ਨਹੀਂ ਆ, ਓਨੀ ਦੇਰ ਤੱਕ ਦੁਨੀਆ ਦੇ ਸਾਰੇ ਸੁੱਖ ਪਦਾਰਥ ਵੀ ਸਾਨੂੰ ਸੁਖੀ ਨਹੀਂ ਕਰ ਸਕਦੇ। ਪਰ ਜਿਸ ਬੰਦੇ ਦੇ ਪੱਲੇ ਨਾਮ ਆ, ਉਹਨੂੰ ਥੋੜ੍ਹੇ ਦੇ ਵਿੱਚ ਵੀ ਸਬਰ ਆ ਜਾਂਦਾ ਏ, ਉਹਦੇ ਥੋੜ੍ਹੇ ਦੇ ਵਿੱਚ ਵੀ ਸਤਿਗੁਰ ਸੱਚੇ ਪਾਤਸ਼ਾਹ ਬਰਕਤ ਪਾਉਂਦੇ ਨੇ। ਤੇ ਫਿਰ ਆਓ ਆਪਾਂ ਵੀ ਨਾਮ ਜਪ ਜਪ ਕੇ ਆਪਣੇ guru ਨੂੰ ਰਿਝਾ ਲਈਏ, guru ਨੂੰ ਮਨਾ ਲਈਏ, guru ਨੂੰ ਕਹੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ, ਤਰਸ ਕਰੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਕੱਲ੍ਹ ਨੂੰ ਮੱਸਿਆ ਦਾ ਦਿਨ ਆ। ਕਈ ਲੋਕ ਮੱਸਿਆ ਵਾਲੇ ਦਿਨ ਨੂੰ ਬਹੁਤ ਮੰਨਦੇ ਨੇ, ਮੱਸਿਆ ਵਾਲੇ ਦਿਨ ਇਸ਼ਨਾਨ ਕਰਦੇ ਨੇ, ਦਾਨ ਪੁੰਨ ਕਰਦੇ ਨੇ। ਕੱਲ੍ਹ ਮੱਸਿਆ ਵਾਲੇ ਦਿਨ ਤੋਂ ਹੀ ਸ਼ੁਰੂਆਤ ਕਰ ਲਈਏ। ਜਿਵੇਂ ਮੱਸਿਆ ਵਾਲੇ ਦਿਨ ਇਸ਼ਨਾਨ ਕਰਕੇ, ਪਾਠ ਪੂਜਾ ਕਰਕੇ ਦਾਨ ਪੁੰਨ ਕਰਦੇ ਆ ਨਾ।